ਕਰਕੇ ਥੋੜਾ ਜਿਹਾ ਡਰਦੀ ਆ। ਲਓ ਜੀ। ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਿਆ ਭਰਾ ਬੰਨ੍ਹ ਦੇ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਤਖਤੂਪੁਰਾ ਸਾਹਿਬ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਜੀ ਕੋਲ ਬਹੁਤ ਸੋਹਣੀ ਝੋਟੀ ਹੈ ਜੀ, ਜ਼ਿਮੀਂਦਾਰ ਭਰਾ, ਘਰੇਲੂ ਝੋਟੀ ਹੈ, ਮੱਝ ਆ ਜੀ, ਤੇ ਚੈੱਕ ਕਰ ਸਕਦੇ ਹੋ। ਲਓ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਇੱਕ ਗੱਲਬਾਤ ਹੋਰ ਆ ਭਰਾ, ਜਦੋਂ ਸੇਲ ਹੋ ਗਈ ਆਪਾਂ ਲਿਖਾਂਗੇ ਇਹਦੇ ਤੇ ਵੀ ਸੇਲ ਹੋ ਗਈ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਦਵਿੰਦਰ ਸਿੰਘ ਜੀ ਸਰ।
ਪਿੰਡ?
ਪਿੰਡ ਤਖਤੂਪੁਰਾ ਸਾਹਿਬ ਜੀ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ? ਝੋਟੀ ਜਾਣਕਾਰੀ ਦਿਓ ਜੀ।
ਝੋਟੀ ਪਹਿਲੇ ਸੂਏ ਸੂੰਦੀ ਹੈ ਜੀ।
ਕਿਵੇਂ ਸੂਏ ਸੂਣਾ ਇਹ? ਠੀਕ ਆ, ਪਲੂਣ ਨੇ ਸੂਣਾ।
ਹਾਂਜੀ।
ਠੀਕ ਆ, ਟੀਕਾ ਕਿਹੜਾ ਭਰਾ ਵੀ?
ਟੀਕਾ ਅਰਜਨ ਦਾ ਜੀ।
ਠੀਕ ਆ, ਅਰਜਨ ਕੁੰਗੜ ਦਾ। ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ। ਕਿੰਨੇ ਕੁ ਦਿਨ ਬਾਕੀ ਹੈ ਜੀ?
10 ਦਿਨ ਰਹਿੰਦੇ, ਡੇਟ ਮੁਤਾਬਕ ਕੱਚੀ ਹੈ, 20 ਤਰੀਕ ਨੂੰ ਦਿਨ ਪੂਰੇ ਜੀ।
ਠੀਕ ਆ, 20 ਤਰੀਕ ਨੂੰ ਦਿਨ ਪੂਰੇ ਭਰਾ। ਠੀਕ ਹੈ ਨਾ, ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ। ਬਾਈ ਦਾ ਟੀਕਾ ਵੀ ਵਧੀਆ ਹੋ ਰਿਹਾ ਵਾ। ਤੇ ਮੱਝ ਦਾ ਪਤਾ ਵੀ ਕਿਹੜੇ ਟੀਕੇ ਦੀ ਹੈ ਇਹ? ਮੱਝ ਦਾ ਪਤਾ ਕੁਛ ਵੀ ਕਿਹੜੇ ਟੀਕੇ ਦੀ ਹੈ ਆਪ?
ਇਹਦਾ ਜੀ ਪਤਾ ਨਹੀਂ।
ਨਹੀਂ ਪਤਾ? ਨਹੀਂ ਨਹੀਂ ਭਰਾ, ਉਹਦਾ ਪਤਾ ਨਹੀਂਗਾ, ਟੀਕਾ ਬਾਈ ਨੇ ਸਾਂਭਿਆ ਨਹੀਂ। ਠੀਕ ਹੈ ਨਾ। ਤੇ ਇਹਦੇ ਆਪ ਅਰਜਨ ਕੁੰਗੜ ਭਰਿਆ ਬਾਈ?
ਹਾਂਜੀ।
ਅਰਜਨ ਕੁੰਗੜ ਦਾ ਟੀਕਾ ਭਰਿਆ ਭਰਾ, ਚੈੱਕ ਕਰ ਸਕਦੇ ਹੋ। ਕੱਦ ਬੈੱਡ, ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਲਓ ਜੀ, ਜ਼ਿਮੀਂਦਾਰ ਭਰਾ ਕੋਲ। ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ, ਤੋਰ ਦੋ ਭਰਾ। ਲਓ ਜੀ, ਘਰੇਲੂ ਝੋਟੀ ਹੈ ਜੀ, ਜ਼ਿਮੀਂਦਾਰ ਭਰਾ। ਠੀਕ ਹੈ ਜੀ, ਬਾ ਤੋਰ ਲਓ ਜੀ ਤੁਹਾਨੂੰ। ਲਓ ਜੀ, ਥੋੜਾ ਜਿਹਾ ਫੋਨ ਦਾ ਕਰਕੇ ਥੋੜਾ ਜਿਹਾ ਡਰਦੀ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਿਆ ਭਰਾ ਬੰਨ੍ਹ ਦੇ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਹਾਂਜੀ।
ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੇ ਨੂੰ ਵਿੱਥੀ ਦਾ। ਠੀਕ ਹੈ ਜੀ, 10 ਦਿਨ ਬਾਕੀ ਆ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਲਓ ਜੀ, ਥਣ ਥੁਣ ਬਹੁਤ ਸੋਹਣਾ, ਨੇੜੇ ਤੋਂ ਦਿਖਾਉਣਾ ਤੁਹਾਨੂੰ, ਇੱਧਰਲੀ ਸਾਈਡ ਵੀ ਚੈੱਕ ਕਰਵਾਉਣਾ। ਲਓ ਜੀ, ਲਓ ਜੀ, ਇੱਧਰਲੀ ਸਾਈਡ ਚੈੱਕ ਕਰ ਸਕਦੇ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਇਹਦਾ 1.25 ਹੈ ਵੀਰੇ, ਦੇਣ ਲੈਣ।
1,25,000 ਰੁਪਇਆ ਰੇਟ ਆ ਭਰਾ।
ਹਾਂਜੀ।
ਠੀਕ ਹੈ ਨਾ। ਲਓ ਜੀ, ਫੇਰ ਚੈੱਕ ਕਰ ਲਓ ਇਧਰਲੀ ਸਾਈਡ, ਸਾਈਡਾਂ ਸੁਡਾਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਘਰੇਲੂ ਝੋਟੀ ਆ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.